ਗੁਰੂ ਨਾਨਕ ਸਾਹਿਬ Mool mantar ਦਾ ਉਚਾਰਨ ਕਰਦੇ ਨੇ। ਇੱਕ ਓੰਕਾਰ ਅਦੁਤੀ ਬ੍ਰਹਮ, ਜਿਹੜਾ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ, ਪਾਲਣਾ ਕਰਦਾ ਔਰ ਸੰਘਾਰ ਕਰਦਾ ਹੈ। ਸਤਨਾਮ ਸੱਚਾ ਉਸ ਦਾ ਨਾਮ ਹੈ, ਕਰਤਾ ਹੈ ਸਾਰੀ ਸ੍ਰਿਸ਼ਟੀ ਦਾ, ਔਰ ਪੁਰਖ ਹੈ ਨਿਰਭਉ, ਕਿਸੇ ਤੋਂ ਡਰਦਾ ਨਹੀਂ, ਔਰ ਨਿਰਵੈਰ ਹੈ, ਕਿਸੇ ਨਾਲ ਉਸ ਦਾ ਵੈਰ ਵਿਰੋਧ ਨਹੀਂ ਹੈ। ਕੈਸਾ ਵੀ ਇਨਸਾਨ ਹੋਵੇ, ਦੁਸ਼ਟ ਪ੍ਰਕਿਰਤੀ ਦਾ ਵੀ ਹੋਵੇ, ਪਾਪੀ ਵੀ ਹੋਵੇ, ਤਾਂ ਵੀ ਪਰਮੇਸ਼ਰ ਨਾਲ ਵੈਰ ਨਹੀਂ ਕਰਦੇ। ਔਰ ਬਹੁਤ ਜਗ੍ਹਾ ਉਹ ਦੁਸ਼ਟਾਂ ਦਾ ਸੰਘਾਰ ਕਰਦੇ, ਲੇਕਿਨ ਉਹਨੂੰ ਸਮਝ ਦੇਣ ਵਾਸਤੇ, ਵੈਰ ਵਿਰੋਧ ਵਾਸਤੇ ਨਹੀਂ, ਕਿਉਂਕਿ ਜਿਸ ਦਾ ਵੀ ਸੰਘਾਰ ਕੀਤਾ ਪ੍ਰਭੂ ਨੇ, ਉਹਨੂੰ ਆਪਣੇ ਚ ਲੀਨ ਕਰ ਲਿਆ। ਭਗਵਾਨ ਰਾਮ ਨੇ ਜਦੋਂ ਰਾਵਣ ਦਾ ਅੰਤ ਕੀਤਾ, ਰਾਵਣ ਨੇ ਅੰਤ ਸਮੇਂ ਰਾਮ ਕਿਹਾ ਔਰ ਭਗਵਾਨ ਰਾਮ ਨੇ ਉਸ ਨੂੰ ਆਪਣੇ ਚ ਲੀਨ ਕਰ ਲਿਆ। ਤੇ ਜਿਹੜਾ ਵੀ ਜਿਸ ਵੇਲੇ ਪ੍ਰਭੂ ਨੂੰ ਯਾਦ ਕਰੇ, ਪ੍ਰਭੂ ਨੂੰ ਉਹਨੂੰ ਆਪਣੇ ਸਮਾ ਲੈਂਦੇ ਨੇ। ਅਸੀਂ ਇੱਕ ਚੋਰ ਹੈ, ਮਾਤਾ ਪਿਤਾ ਦਾ ਦੇਹਾਂਤ ਹੋ ਚੁੱਕਾ ਹੈ, ਭਰਾ ਭੈਣਾਂ ਦਾ ਕੋਈ ਹੈ ਨਹੀਂ, ਇੱਕ ਝੌਂਪੜੀ ਜਿਹੀ 'ਚ ਰਹਿੰਦੇ ਸਨ, ਗਰੀਬ ਲੋਕ ਸਨ। ਛੋਟਾ ਜਿਹਾ ਲੜਕਾ ਹੈ, ਕੰਮ ਕਾਰ ਕਰ ਨਹੀਂ, ਫਿਰ ਸੋਚਦਾ ਹੁਣ ਕਿੱਦਾਂ ਕਰੇ, ਕਿਤੇ ਬਸ ਛੋਟੀ ਮੋਟੀ ਚੋਰੀਆਂ ਕਰਕੇ ਆਪਣਾ ਗੁਜ਼ਾਰਾ ਕਰਦਾ। ਹੋਰ ਕੋਈ ਉਹਨੂੰ ਤਰੀਕਾ ਨਹੀਂ ਨਜ਼ਰ ਆਉਂਦਾ ਵੀ ਕੀ ਕੰਮ ਕਰੇ। ਕਿਸੇ ਵਸਤੂ ਚੁਰਾ ਲਈ, ਵੀ ਖਾਣ ਦੀ ਚੀਜ਼ ਚੁਰਾ ਲਈ ਤੇ ਆਪਣਾ ਗੁਜ਼ਾਰਾ ਕਰ ਲਿਆ, ਜਾਂ ਕੋਈ ਚੀਜ਼ ਕਿਸੇ ਚੀਜ਼ ਚੋਰੀ ਕਰ ਲਈ, ਵੇਚ ਦਿੱਤੀ। ਇਸ ਤਰ੍ਹਾਂ ਉਹਦਾ ਜੀਵਨ ਚੱਲਦਾ ਪਿਆ ਸੀ। ਦਿਨੇ ਘੁੰਮਦਾ ਰਹਿੰਦਾ ਸੀ, ਦੇਖਦਾ ਸੀ ਕੋਈ ਚੀਜ਼ ਕਿਸੇ ਦੀ ਬਾਹਰ ਪਈ ਘਰੋਂ ਚੁੱਕ ਲਈਏ, ਜਾਂ ਕੋਈ ਹੋਰ ਕਿਸੇ ਚੀਜ਼ ਜਿਹੜੀ ਚੁੱਕ ਸਕਦਾ ਖਾਣ ਪੀਣ ਦੀ ਹੋਵੇ ਜਾਂ ਕੋਈ ਪਦਾਰਥ ਹੋਏ, ਬਸ ਉਹ ਸਾਰਾ ਦਿਨ ਨਿਗਾਹ ਲਾਉਂਦਾ ਸੀ, ਰਾਤੀ ਚੁੱਕ ਲਿਆਂਦਾ ਸੀ। ਕਈ ਸਾਲ ਹੋ ਗਏ ਇਹਨੂੰ ਇਸ ਤਰ੍ਹਾਂ ਹੀ ਕਰਦੇ ਨੂੰ। ਇੱਕ ਦਿਨ ਨਾਲ ਦੇ ਪਿੰਡ ਚਲਾ ਗਿਆ, ਸਾਰਾ ਘੁੰਮਦਾ ਘੁੰਮਦਾ ਦੇਖਿਆ ਉਹਨੇ ਆਰਤੀ ਹੋ ਰਹੀ ਮੰਦਰ 'ਚ। ਬੰਦਾ ਚਲਾ ਗਿਆ, ਉਹਨੇ ਦੇਖਿਆ ਵੀ ਇੱਥੇ ਹੋਰ ਤਾਂ ਕੋਈ ਚੀਜ਼ ਹੈ ਨਹੀਂ, ਭਗਵਾਨ ਸ਼ੰਕਰ ਦਾ ਮੰਦਰ ਹੈ, ਸ਼ਿਵਲਿੰਗ ਹੈ, ਬਾਕੀ ਐਸੀ ਵਸਤੂ ਨਹੀਂ, ਦੀਵਾ ਜਗਦਾ, ਉੱਪਰ ਘੰਟਾ ਲੱਗਾ ਸੀ। ਉਹਨੇ ਕਿਹਾ ਘੰਟਾ ਵੇਚਿਆ ਜਾ ਸਕਦਾ। ਇਹ ਸੋਚ ਕੇ ਉਹ ਫਿਰ ਦੂਸਰੇ ਕਿਤੇ ਜਾ ਕੇ ਜਗ੍ਹਾ ਲੇਟਿਆ ਰਿਹਾ, ਰਾਤ ਇੰਤਜ਼ਾਰ ਕਰਦਾ। ਨਾਲ ਦੇ ਕਮਰੇ 'ਚ ਪੁਜਾਰੀ ਰਹਿੰਦਾ, ਬੜੇ ਸਾਲਾਂ ਦੇ ਉਹ ਤਪੱਸਿਆ ਸਾਧਨਾ ਕਰਦਾ।
ਤੇ ਰਾਤ ਦਾ ਸਮਾਂ ਹੋ ਗਿਆ, ਚੋਰੀ ਕਰਨ ਆ ਗਿਆ। ਅੰਧੇਰਾ ਬੜਾ ਹੈ, ਦਿਸਦਾ ਕੁਛ ਨਹੀਂ। ਸੋਚਦਾ ਹੁਣ ਕਿਸ ਤਰ੍ਹਾਂ ਉਹਨੂੰ ਘੰਟੇ ਨੂੰ ਉਤਾਰਿਆ ਜਾਵੇ, ਥੋੜ੍ਹੀ ਲਾਈਟ ਹੋਈ, ਰੋਸ਼ਨੀ ਦਾ ਹੀ ਪਤਾ ਲੱਗੇ। ਤੇ ਮੈਂ ਦਿਨੇ ਦੇਖਿਆ ਸੀ ਉਹਦੇ ਦੀਵਾ ਜਗਦਾ ਸੀ। ਦੀਵਾ ਦੇਖਿਆ, ਉਸ ਥੋੜ੍ਹਾ ਤੇਲ ਤਾਂ ਹੈ, ਬੱਤੀ ਨਹੀਂ। ਤੇ ਉਹਨੇ ਆਪਣਾ ਕੁੜਤਾ ਥੋੜ੍ਹਾ ਜਿਹਾ ਪਾੜ ਕੇ ਉਹਦੀ ਬੱਤੀ ਬਣਾਈ, ਉਹ ਦੀਵੇ 'ਚ ਪਾ ਦਿੱਤੀ। ਉਹ ਦੋ ਪੱਥਰ ਰਗੜ ਕੇ ਅੱਗ ਪੈਦਾ ਕਰਕੇ ਉਹ ਬੱਤੀ ਜਗਾ ਦਿੱਤੀ, ਰੋਸ਼ਨੀ ਹੋ ਗਈ। ਹੁਣ ਦੇਖਦਾ ਕੀ ਤਰੀਕਾ ਕਰੀਏ, ਘੰਟਾ ਉੱਚਾ ਲੱਗਾ ਤੇ ਉਹਦੇ ਉੱਤੇ ਕੋਈ ਚੀਜ਼ ਐਸੀ ਹੈ ਨਹੀਂ ਜਿਸ 'ਤੇ ਖੜ੍ਹ ਕੇ ਉਤਾਰਿਆ ਜਾ ਸਕੇ। ਉਹ ਸ਼ਿਵਲਿੰਗ ਸੀ ਨੀਚੇ, ਕਹਿੰਦੇ ਸ਼ਿਵਲਿੰਗ ਤੇ ਚੜ੍ਹ ਕੇ ਉਤਾਰ ਲਈ। ਫਿਰ ਇਹ ਵਿਚਾਰ ਕਰੇ, ਉਹ ਸ਼ਿਵਲਿੰਗ ਤੇ ਚੜ੍ਹ ਗਿਆ, ਘੰਟੇ ਨੂੰ ਹੱਥ ਪਾਇਆ ਤੇ ਘੰਟਾ ਸਮੇਤ ਹੀ ਪਕੜ ਕੇ ਘੰਟੇ ਨੂੰ ਨੀਚੇ ਆ ਗਿਆ। ਉਹ ਘੰਟਾ ਖੜ ਗਿਆ ਤੇ ਉਦੋਂ ਪੁਜਾਰੀ ਜਾਗ ਗਿਆ ਪਿੱਛੇ। ਪੁਜਾਰੀ ਨੇ ਖੜਾਕ ਸੁਣੀ ਤੇ ਆ ਕੇ ਕੋਈ ਆਇਆ ਇੱਥੇ, ਇਹ ਜੇ ਭਗਵਾਨ ਪ੍ਰਗਟ ਹੋ ਗਏ। ਡਰ ਗਿਆ ਬੜਾ ਭਾਰੀ ਉਹ ਚੋਰ ਲੜਕਾ, ਕੰਬਣ ਲੱਗ ਪਿਆ ਭਗਵਾਨ ਨੂੰ ਦੇਖ ਕੇ। ਭਗਵਾਨ ਕਹਿੰਦੇ ਮੈਂ ਤੇਰੇ ਤੇ ਬੜਾ ਪ੍ਰਸੰਨ ਹਾਂ, ਬੋਲ ਤੇਰੀ ਕੀ ਇੱਛਾ ਹੈ? ਬੜਾ ਘਬਰਾਇਆ ਹੋਇਆ ਵੀ ਭਗਵਾਨ ਪ੍ਰਗਟ ਹੋ ਗਏ, ਚੋਰੀ ਪਕੜੀ ਗਈ। ਲੇਕਿਨ ਭਗਵਾਨ ਕਹਿੰਦੇ ਮੈਂ ਤੇਰੇ ਤੇ ਬਹੁਤ ਪ੍ਰਸੰਨ ਹਾਂ, ਜੋ ਤੇਰੀ ਇੱਛਾ ਉਹ ਮੰਗ ਲੈ। ਕੰਬਦਾ ਕੰਬਦਾ ਡਰ ਕੇ ਚਰਨਾਂ ਤੇ ਡਿੱਗ ਪਿਆ। ਕਹਿੰਦਾ ਮਹਾਰਾਜ ਮੈਂ ਬੜਾ ਗਰੀਬ ਹਾਂ, ਮੈਨੂੰ ਰੋਟੀ ਖਾਣ ਨੂੰ ਵੀ ਨਹੀਂ ਮਿਲਦੀ, ਤਾਂ ਮੈਂ ਚੋਰੀ ਕਰਦਾ, ਬਹੁਤ ਗਰੀਬ ਹਾਂ ਮੈਂ। ਰੋ ਰੋ ਕੇ ਬਾਰ-ਬਾਰ ਮਾਫੀਆਂ ਮੰਗਦਾ। ਭਗਵਾਨ ਕਹਿੰਦੇ ਜਾ ਤੇਰੀ ਗਰੀਬੀ ਦੂਰ ਕਰ ਦੇ। ਐਨੇ 'ਚ ਪੁਜਾਰੀ ਸਾਹਮਣੇ ਆ ਗਿਆ। ਪੁਜਾਰੀ ਦੇਖ ਕੇ ਹੈਰਾਨ ਵੀ ਭਗਵਾਨ ਸਾਖਸ਼ਾਤ ਪ੍ਰਗਟ ਹੋ ਗਏ ਔਰ ਉਸ ਨੂੰ ਵਰਦਾਨ ਦੇ ਦਿੱਤਾ ਵੀ ਜਾ ਤੇਰੀ ਗਰੀਬੀ ਦੂਰ ਕਰ ਦਿੱਤੀ। ਉਸ ਦੇਖ ਕੇ ਪੁਜਾਰੀ ਸਮਝ ਗਿਆ ਇਹ ਲੜਕਾ ਦਿਨੇ ਮੈਂ ਇੱਥੇ ਦੇਖਿਆ ਸੀ ਆਇਆ, ਇਹਨੇ ਘੰਟਾ ਪਕੜਿਆ ਤਾਂ ਉਹਨੇ ਘੰਟਾ ਚੁਰਾਉਣ ਵਾਸਤੇ ਆਇਆ ਹੈ। ਤੇ ਇਹਦੇ ਹੱਥ 'ਚ ਘੰਟਾ ਕਿੱਥੋਂ ਆ ਜਾਣਾ ਸੀ, ਇਹਨੇ ਉੱਪਰੋਂ ਚੜ੍ਹ ਕੇ ਉਤਾਰਿਆ। ਤੇ ਭਗਵਾਨ ਨੂੰ ਕਹਿਣ ਲੱਗਾ, ਪ੍ਰਭੂ ਆਪ ਕੀ ਕਰ ਰਹੇ ਹੋ, ਆਪ ਬੜਾ ਹੈਰਾਨ ਹੈ ਮੈਂ, ਇਹ ਤਾਂ ਚੋਰ ਹੈ, ਆਪ ਨੇ ਦਰਸ਼ਨ ਦੇ ਕੇ ਇਹਦੀ ਗਰੀਬੀ ਦੂਰ ਕਰ ਰਹੇ ਹੋ। ਮੈਨੂੰ ਇਤਨੀ ਉਮਰ ਹੋ ਗਈ ਤੁਹਾਡੀ ਤਪੱਸਿਆ ਸਾਧਨਾ ਕਰਦਿਆਂ ਨੂੰ, ਸੇਵਾ ਕਰਦਿਆਂ ਨੂੰ, ਅੱਜ ਤੱਕ ਮੈਨੂੰ ਦਰਸ਼ਨ ਨਹੀਂ ਦਿੱਤਾ ਤੇ ਇਹਨੂੰ ਦਰਸ਼ਨ ਦਿੱਤਾ ਚੋਰ ਨੂੰ।
ਕੈਸੀ ਆਪ ਦੀ ਕਰਨੀ, ਕੀ ਆਪ ਦਾ ਇਹ ਤਰੀਕਾ, ਮੈਨੂੰ ਤਾਂ ਸਮਝ ਨਹੀਂ ਆਇਆ। ਭਗਵਾਨ ਬੜੇ ਮੁਸਕਰਾਉਂਦੇ ਹੋਏ ਕਹਿਣ ਲੱਗੇ, ਇਹਦੇ ਰਾਹੀਂ ਤੈਨੂੰ ਦਰਸ਼ਨ ਹੋਣੇ ਸੀ। ਇਹ ਚੋਰ ਹੈ, ਲੇਕਿਨ ਤੁਸੀਂ ਸਾਰੀ ਉਮਰ ਮੇਰੇ ਤੇ ਬੇਲ ਪੱਤਰ ਚੜਾਏ, ਜਲ ਚੜਾਇਆ, ਦੁੱਧ ਚੜਾਇਆ, ਕੋਈ ਸ਼ਹਿਦ ਚੜਾਉਂਦਾ, ਕੋਈ ਚੀਨੀ ਚੜਾਉਂਦਾ, ਲੇਕਿਨ ਇਸਨੇ ਤਾਂ ਆਪਣੇ ਆਪ ਨੂੰ ਮੇਰੇ ਤੇ ਚੜਾ ਦਿੱਤਾ। ਐਸਾ ਵੱਡਾ ਭਗਤ ਹੈ। ਤੁਸੀਂ ਤਾਂ ਵਸਤੂਆਂ ਚੜਾਉਂਦੇ ਹੋ, ਜਲ ਚੜਾਉਂਦੇ ਹੋ, ਦੁੱਧ ਚੜਾਉਂਦੇ ਹੋ, ਦਹੀਂ ਚੜਾਉਂਦੇ ਹੋ, ਕਿ ਮੱਖਣ ਚੜਾਉਂਦਾ ਹੈ, ਲੇਕਿਨ ਇਹ ਆਪਣੇ ਆਪ ਨੂੰ ਚੜਾ ਦਿੱਤਾ। ਐਸਾ ਵੱਡਾ ਭਗਤ ਹੈ, ਮੈਂ ਇਸ ਕਰਕੇ ਪ੍ਰਸੰਨ ਹੋਇਆ। ਜਿਹੜਾ ਆਪਣੇ ਆਪ ਨੂੰ ਮੇਰੇ ਤੇ ਚੜਾ ਦੇਵੇ, ਆਪਣੇ ਆਪ ਨੂੰ ਇਸਨੇ ਸਾਰਾ ਅਰਪਣ ਕਰਤਾ ਮੇਰੇ, ਇਸ ਕਰਕੇ ਮੈਂ ਇਹਨੂੰ ਦਰਸ਼ਨ ਦੇ ਰਿਹਾ। ਔਰ ਇਹ ਕਹਿੰਦਾ ਗਰੀਬ ਹੈ ਤਾਂ ਮੈਂ ਇਹਦੀ ਸਾਰੀ ਗਰੀਬੀ ਦੂਰ ਕਰਤੀ, ਅੱਜ ਤੋਂ ਇਹ ਵੱਡਾ ਸ਼ਹਿਰ ਦਾ ਸਭ ਤੋਂ ਵੱਡਾ ਧਨਾਢ ਬਣ ਜਾਏਗਾ। ਤੇ ਪੁਜਾਰੀ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਦਾ, ਕਹਿੰਦੇ ਮਹਾਰਾਜ ਸਮਝ ਆ ਗਿਆ ਮੈਨੂੰ, ਨਿਰਵੈਰ ਵਾ, ਕਿਸੇ ਨਾਲ ਵੈਰ ਹੀ ਨਹੀਂ ਕਰਦੇ। ਜਿਹੜੇ ਤੁਹਾਡੀ ਬੇਪਤੀ ਕਰਦਾ, ਤੁਹਾਡੇ ਉੱਪਰ ਚੜ੍ਹ ਗਿਆ, ਤੇ ਉਸ ਤੇ ਵੀ ਆਪ ਕਿਰਪਾ ਕਰਕੇ ਦਰਸ਼ਨ ਦੇ ਰਹੇ ਹੋ। ਘੰਟਾ ਤੁਹਾਡੇ ਮੰਦਰ ਦਾ ਚੁਰਾ ਰਿਹਾ ਤੇ ਉਹਨੂੰ ਧਨਵਾਨ ਬਣਾ ਰਹੇ ਹੋ, ਤੇ ਇਹ ਤੁਹਾਡੀ ਵੱਖਰੀ ਲੀਲਾ ਹੈ। ਤੇ ਪ੍ਰਭੂ ਐਸੇ ਨਿਰਵੈਰ ਨੇ, ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦੇ। ਕੋਈ ਕਿਸੇ ਦੀ ਕੋਈ ਚੀਜ਼ ਉਠਾ ਲੇ ਤਾਂ ਵੈਰ ਵਿਰੋਧ ਸ਼ੁਰੂ ਹੋ ਜਾਂਦਾ, ਇਸ ਨੇ ਸਾਡੀ ਚੋਰੀ ਕੀਤੀ, ਸਾਡੀ ਚੀਜ਼ ਚੁੱਕ ਲਈ, ਕਿੰਨਾ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਨੇ। ਲੇਕਿਨ ਪ੍ਰਭੂ ਦੇ ਮੰਦਰ 'ਚੋਂ ਘੰਟਾ ਚੁਰਾਉਂਦਾ ਪਿਆ ਤੇ ਭਗਵਾਨ ਦੇ ਸ਼ਿਵਲਿੰਗ ਦੇ ਉੱਪਰ ਖੜਾ ਹੋ ਕੇ ਘੰਟਾ ਉਤਾਰਦਾ ਪਿਆ, ਜੋ ਹੱਥ ਨਹੀਂ ਉਹਦਾ ਪਹੁੰਚ ਰਿਹਾ ਸੀ, ਤੇ ਸ਼ਿਵਲਿੰਗ ਦੇ ਉੱਪਰ ਹੀ ਜਾ ਕੇ ਖੜ ਗਿਆ। ਤੇ ਦੇਖਣ ਵਾਲਾ ਤਾਂ ਇਹ ਕਹੇਗਾ ਬੜੀ ਬੇਅਦਬੀ ਕਰਦਾ ਬੰਦਾ, ਦੇਖੋ ਭਗਵਾਨ ਦੇ ਸ਼ਿਵਲਿੰਗ ਦੇ ਉੱਪਰ ਖੜਾ ਹੋ ਗਿਆ। ਲੇਕਿਨ ਭਗਵਾਨ ਬੜੇ ਪ੍ਰਸੰਨ ਹੋ ਗਏ, ਸਗੋਂ ਪ੍ਰਸੰਨ ਹੋ ਕੇ ਦਰਸ਼ਨ ਦੇ ਦਿੱਤਾ ਉਸਨੇ ਵੀ ਦੁਨੀਆ ਵਾਲੇ ਲੋਕ ਤਾਂ ਜਾ ਕੇ ਚੀਜ਼ਾਂ ਚੜਾਉਂਦੇ ਨੇ, ਇਹ ਐਸਾ ਮੇਰਾ ਭਗਤ ਹੈ, ਇਹਨੇ ਆਪਣੇ ਆਪ ਨੂੰ ਮੇਰੇ ਤੇ ਚੜਾ ਦਿੱਤਾ। ਤੇ ਮਤਲਬ ਹੀ ਦੂਸਰਾ ਲੈ ਲੈਂਦੇ ਨੇ ਪ੍ਰਭੂ ਐਸੇ ਨੇ। ਇਸ ਕਰਕੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਪ੍ਰਭੂ ਕੈਸਾ ਅਕਾਲ ਪੁਰਖ ਨਿਰਵੈਰ ਹੈ, ਕਿਸੇ ਨਾਲ ਵੈਰ ਵਿਰੋਧ ਦਾ ਹੈ ਹੀ ਨਹੀਂ। ਪੰਜ ਈਸ਼ ਨੇ, ਗੁਰੂ ਗ੍ਰੰਥ ਸਾਹਿਬ ਚਾਹੁੰਦਾ ਹੈ ਕਿਹੜੇ ਪੰਜ ਈਸ਼ ਨੇ? ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਉਹ ਈਸ਼ ਨੇ, ਈਸ਼ਵਰ ਨੇ, ਅਕਾਲ ਪੁਰਖ ਦਾ ਰੂਪ ਨੇ। ਜਿਹਦੇ ਮਾਤਾ ਪਿਤਾ ਨਹੀਂ ਨੇ ਉਹੀ ਪਰਮਾਤਮਾ ਦਾ ਰੂਪ ਨੇ। ਤੇ ਪੰਜ ਈਸ਼ ਆਉਂਦੇ ਨੇ, ਭਗਵਾਨ ਵਿਸ਼ਨੂੰ ਨੇ, ਜਿਹੜੇ ਅਜਨਮੇ ਨੇ, ਜਿਨ੍ਹਾਂ ਦਾ ਕੋਈ ਜਨਮ ਨਹੀਂ ਹੋਇਆ ਔਰ ਨਾ ਉਹਨਾਂ ਦੇ ਕੋਈ ਮਾਤਾ ਪਿਤਾ ਨੇ। ਦੂਸਰੇ ਨੇ ਸੂਰਯ ਭਗਵਾਨ, ਇਹਨਾਂ ਦਾ ਕੋਈ ਮਾਤਾ ਪਿਤਾ ਨਹੀਂ ਔਰ ਤੀਸਰੇ ਭਗਵਾਨ ਸ਼ੰਕਰ, ਇਹਨਾਂ ਦਾ ਵੀ ਕੋਈ ਮਾਤਾ ਪਿਤਾ ਨਹੀਂ। ਚੌਥੇ ਨੇ ਗਣੇਸ਼ ਮਹਾਰਾਜ, ਇਹਨਾਂ ਦਾ ਵੀ ਕੋਈ ਮਾਤਾ ਪਿਤਾ ਨਹੀਂ ਹੈ। ਪੰਜਵੇਂ ਨੇ ਦੁਰਗਾ ਮਾਤਾ। ਇਹ ਪੰਜ ਈਸ਼ ਗਿਣੇ ਜਾਂਦੇ ਨੇ, ਜਿਨ੍ਹਾਂ ਦਾ ਕੋਈ ਮਾਤਾ ਪਿਤਾ ਨਹੀਂ ਹੈ, ਉਹਨਾਂ ਨੂੰ ਈਸ਼ ਕਿਹਾ ਜਾਂਦਾ, ਈਸ਼ਵਰ ਕਿਹਾ ਜਾਂਦਾ, ਇਸ ਅਕਾਲ ਪੁਰਖ ਦਾ ਆਪਣਾ ਰੂਪ ਕਿਹਾ ਜਾਂਦਾ। ਤੇ ਇਹ ਸਾਰੇ ਜਿਹੜੇ ਨਿਰਵੈਰ ਹੁੰਦੇ ਨੇ, ਕਿਸੇ ਨਾਲ ਇਹਨਾਂ ਦਾ ਵੈਰ ਵਿਰੋਧ ਨਹੀਂ ਹੁੰਦਾ, ਬਲਕਿ ਕੋਈ ਗਲਤ ਵੀ ਕਰੇ ਉਸ ਨੂੰ ਸਹੀ ਕਰ ਦਿੰਦੇ, ਠੀਕ ਕਰ ਦਿੰਦੇ, ਸਗੋਂ ਉਹਦੀ ਉਪਮਾ ਵਧਾ ਦਿੰਦੇ ਨੇ। ਤੇ ਭਗਵਾਨ ਨੇ ਕਿਰਪਾ ਕਰਦੇ ਉਹਨਾਂ ਨੂੰ ਸੇਠ ਬਣਾਤਾ, ਨਗਰ ਦਾ ਸੇਠ ਅਨੰਤ ਸੇਵਕ ਬਣ ਗਿਆ ਭਗਵਾਨ ਦਾ। ਕਿਤੇ ਚੋਰ ਸੀ, ਹੁਣ ਭਗਵਾਨ ਦਾ ਸੇਵਕ ਬਣ ਗਿਆ ਤੇ ਬੜੇ ਵੱਡੇ ਹੁਣ ਭੰਡਾਰੇ ਕਰਦਾ ਭਗਵਾਨ ਦੇ ਨਾਮ ਦੇ, ਜਾਗਰਣ ਕਰਦਾ, ਬੜੀ ਸਾਰੀ ਧਰਮਸ਼ਾਲਾ ਬਣਾ ਦਿੱਤੀਆਂ, ਭੰਡਾਰੇ ਲਗਾਤੇ ਜਗ੍ਹਾ ਜਗ੍ਹਾ, ਸਦਾ ਵਰਤ ਲਗਾ ਦਿੱਤੇ, ਪਿਆਊ ਲਗਾ ਦਿੱਤੇ, ਕਿਉਂਕਿ ਹੁਣ ਪਰਮੇਸ਼ਰ ਦੀ ਕਿਰਪਾ ਹੋ ਗਈ। ਇਹ ਚੋਰ ਨੂੰ ਇੰਨੀ ਸਮਝ ਆ ਗਈ ਵੀ ਸੰਸਾਰ ਦੇ ਭਲੇ ਵਾਸਤੇ ਕੀ ਕਰਨਾ ਚਾਹੀਦਾ। ਗਰੀਬ ਗੁਰਬੇ ਨੂੰ ਉਹਨਾਂ ਦੀ ਸੇਵਾ ਕਰਦਾ ਹੈ, ਸੰਤਾਂ ਮਹਾਤਮਾ ਸੇਵਾ ਕਰਦਾ ਹੈ, ਆਪਣੇ ਹੱਥੋਂ ਜਾ ਜਾ ਕੇ ਸੇਵਾ ਕਰਦਾ। ਤੇ ਕਿਰਪਾ ਹੁੰਦੀ ਨਿਰਵੈਰ ਦੀ। ਜਦੋਂ ਪਰਮੇਸ਼ਰ ਨਿਰਵੈਰ ਦੀ ਕਿਰਪਾ ਹੋ ਜਾਏ ਤੇ ਇਸ ਤਰ੍ਹਾਂ ਦੇ ਨਾਲ ਉਹਦਾ ਜੀਵਨ ਬਦਲ ਜਾਂਦਾ। ਤੇ ਐਸੇ ਪ੍ਰਭੂ ਨੇ ਗੁਰੂ ਨਾਨਕ ਸਾਹਿਬ ਦੀ ਪਰਿਭਾਸ਼ਾ ਦੱਸਦੇ ਪਏ ਨੇ, ਅਕਾਲ ਪੁਰਖ ਦੀ ਪਰਿਭਾਸ਼ਾ ਕੀ ਹੁੰਦੀ ਹੈ? ਐਸੀ ਪਰਿਭਾਸ਼ਾ ਹੁੰਦੀ ਜਿਹੜੇ ਪ੍ਰਭੂ ਦੇ ਮੰਨਣ ਵਾਲੇ ਹੁੰਦੇ ਨੇ, ਪ੍ਰਭੂ ਦੇ ਸੇਵਕ ਹੁੰਦੇ ਨੇ, ਉਹ ਵੀ ਨਿਰਵੈਰ ਹੁੰਦੇ ਨੇ, ਉਹ ਵੀ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦੇ, ਆਪਣੇ ਨੂੰ ਕਸ਼ਟ ਪਾ ਕੇ ਕਸ਼ਟ ਸਹਾਰ ਲੈਂਦੇ ਨੇ, ਲੇਕਿਨ ਕਿਸੇ ਨਾਲ ਵੈਰ ਵਿਰੋਧ ਨਹੀਂ ਕਰਦੇ, ਸਗੋਂ ਸਭ ਦਾ ਭਲਾ ਮੰਗਦੇ ਨੇ। ਇਹ ਦਰਬਾਰ ਹੈ ਜਿਹੜਾ ਸਭ ਦਾ ਭਲਾ ਮੰਗਦਾ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਕੋ ਹੀ ਦਰਬਾਰ ਹੈ ਗੁਰੂ ਨਾਨਕ ਸਾਹਿਬ ਦਾ, ਜਿੱਥੇ ਸਭ ਦਾ ਭਲਾ ਮੰਗਿਆ ਜਾਂਦਾ ਹੈ। ਤੇ ਸਾਰੀ ਦੁਨੀਆ ਜਿਹੜੀ ਵੀ ਜਾਂਦੀ ਅਰਦਾਸ ਕਰਦੀ, ਆਪਣਾ ਭਲਾ ਮੰਗਦੀ, ਦੂਜੇ ਦਾ ਨਹੀਂ ਮੰਗਦੇ। ਲੇਕਿਨ ਇਹ ਗੁਰੂ ਨਾਨਕ ਸਾਹਿਬ ਦਾ ਦਰਬਾਰ ਹੈ ਜਿੱਥੇ ਸਭ ਦਾ ਭਲਾ ਮੰਗਿਆ ਜਾਂਦਾ ਹੈ। ਉਹ ਸਭ ਦੇ ਵਿੱਚ ਭਾਵੇਂ ਇਨਸਾਨ ਹੈ, ਜਾਨਵਰ ਹੈ, ਪੰਛੀ ਹੈ, ਇੱਕ ਐਸਾ ਵੀ ਜੀਵ ਹੈ, ਸਭ ਦਾ ਹੀ ਭਲਾ ਮੰਗਿਆ ਜਾਂਦਾ ਹੈ, ਕਿਉਂਕਿ ਇਹ ਨਿਰਵੈਰ ਦਾ ਦਰਬਾਰ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨਿਰਵੈਰ ਹੈ ਪਰਮੇਸ਼ਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ Nirvair ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਵੀ ਸਚ।